ਤੁਹਾਨੂੰ ਲੇਖੇ ਦੀ ਗੱਲ ਸੁਣਾਉਣੇ ਆ ਵੀ ਕੋਈ ਵੀ ਆਪਾਂ ਕਰਮ ਕਰਦੇ ਆ, ਉਹਦਾ ਦੇਣਾ ਦੇਣਾ ਹੀ ਪੈਂਦਾ, ਚੰਗੇ ਦਾ ਚੰਗਾ, ਮਾੜੇ ਦਾ ਮਾੜਾ।
ਅੱਛਾ।
ਇੱਕ ਸਾਹੂਕਾਰ ਸੀਗਾ, ਉਹ ਕਿਸੇ ਨੂੰ ਪੈਸੇ ਦਿੰਦਾ ਹੁੰਦਾ ਸੀਗਾ ਤੇ ਪੈਸੇ ਨਾ ਬਹੀ ਤੇ ਲਿਖਦਾ ਸੀਗਾ ਤੇ ਨਾ ਉਹ ਜੋ ਸਿੱਧਾ ਹੀ ਆਖਦਾ ਸੀਗਾ ਵੀ ਮੈਂ ਨਾ ਭਾਈ ਅਗਲੇ ਦਰਗਾਹ 'ਚ ਲਊਂਗਾ ਜਾਂ ਤੇ ਜਾਂ ਸੋਥੋਂ ਅਗਲੇ ਜਨਮ 'ਚ ਲਊਂਗਾ।
ਅੱਛਾ।
ਉਹ ਮੇਰੇ ਵਰਗੇ ਦੋ ਜੱਟ ਸੀ, ਜਦੋਂ ਉਹਨਾਂ ਦੀ ਕਰਾਈ ਗੱਲ ਤੇ ਉਹਨਾਂ ਨੇ ਆਖਿਆ ਵੀ ਯਾਰ ਆਹ ਤਾਂ ਕੰਮ ਹੀ ਵਧੀਆ ਹੈਗਾ। ਉਹਨਾਂ ਨੇ ਪੂਰੀ ਪੜਤਾਲ ਕਰ ਲਈ, ਵਾਕਿਆ ਹੀ ਪੈਸੇ ਦਿੰਦਾ, ਇੰਨੀ ਵੱਟ ਭਕਾਈ ਕਰ ਜਾਈਏ ਤੇ ਨਾ ਪੈਸੇ ਦੇਵੇ। ਜਦੋਂ ਉਹਨਾਂ ਨੂੰ ਯਕੀਨ ਆ ਗਿਆ ਤੇ ਦੋਵੇਂ ਯਾਰ ਤੁਰ ਪਏ, ਆਂਹਦੇ ਵੀ ਆਪਾਂ ਤਾਂ ਪੰਜ ਪੰਜ ਹਜ਼ਾਰ ਮੰਗਾਂਗੇ, ਮਾੜਾ ਮੋਟਾ ਕੀ ਮੰਗਣਾ।
ਹਾਂ।
ਉਹ ਸਾਰੇ ਉਸ ਸੇਠ ਦੇ ਘਰ ਨੂੰ ਤੁਰ ਪਏ।
ਪੈਸੇ ਲੈਣ।
ਪੈਸੇ ਲੈਣ ਉੱਠ ਗਏ, ਜਿਹੜੇ ਸ਼ਹਿਰ 'ਚ ਉਹ ਰਹਿੰਦਾ ਸੀਗਾ।
ਹਾਂ।
ਚਲੋ ਚਾਲ, ਚਲੋ ਚਾਲ, ਤੁਰਦੇ ਤੁਰਦੇ ਤੇ ਉਹ ਭਾਈ ਪਹੁੰਚ ਗਏ ਤੇ ਜਾ ਕੇ ਉਹਨਾਂ ਨੂੰ ਸੇਠ ਨੂੰ ਨਮਸਕਾਰ ਕੀਤੀ ਵੀ ਸੇਠ ਜੀ, ਅਸੀਂ ਤਾਂ ਪੈਸੇ ਲੈਣ ਆਏ ਹਾਂ।
ਅੱਛਾ।
ਤੇ ਪੈਸੇ ਵੀ ਉਹ ਆਂਹਦਾ ਕਿੰਨੇ ਮਰਜ਼ੀ ਲੈ ਜਾਓ, ਸੰਸਾ ਹੀ ਨਾ ਕਰੋ।
ਅੱਛਾ।
ਉਹ ਆਂਹਦੇ ਪੰਜ ਪੰਜ ਹਜ਼ਾਰ ਦੇ ਦੇ। ਉਹ ਆਂਹਦਾ ਆਹ ਲਓ ਪੰਜ ਪੰਜ ਹਜ਼ਾਰ।
ਹਾਂ।
ਤੇ ਭਾਈ ਅਗਲੇ ਜਨਮ ਚ ਲਊਂਗਾ ਮੈਂ ਤੇ ਜਾਂ ਸੋਥੋਂ ਲਊਂਗਾ ਮੈਂ ਦਰਗਾਹ ਦੇ ਵਿੱਚ।
ਅੱਛਾ।
ਉਹ ਕਿਤੇ ਮਰਜ਼ੀ ਲੈ ਲਈਂ।
ਹਾਂ।
ਉਹ ਮੇਰੇ ਵਰਗਿਆਂ ਨੂੰ ਗਿਆਨ ਨਹੀਂ ਸੀ, ਧਿਆਨ ਨਹੀਂ ਸੀ, ਉਹਨਾਂ ਨੇ ਆਖਿਆ ਕਦੋਂ ਲੇਖਾ ਦੇਣਾ ਪਊਗਾ ਤੇ ਆਪਾਂ ਦਾਵਾਂਗੇ ਫੁਲਕੇ।
ਵੀ ਅਸੀਂ ਇੱਕ ਅੱਛਾ।
ਤੇ ਉਹ ਭਾਈ ਲੈ ਕੇ ਪੈਸੇ ਤੇ ਰਾਤ ਪੈ ਗਈ ਰਾਤ, ਤੇ ਜਿਹੜੇ ਪਿੰਡ ਸ਼ਹਿਰ 'ਚ ਰਾਤ ਪਈ ਤੇ ਉਹ ਸ਼ਹਿਰ ਦੇ ਵਿੱਚ ਉਹਨਾਂ ਦਾ ਬੇਲੀ ਸੀ ਤੇਲੀ।
ਅੱਛਾ, ਜਿੱਥੇ ਪੈਸੇ ਲੈਣ ਗਏ ਸੀਗੇ ਕਿ
ਨਹੀਂ, ਰਾਹ 'ਚ ਤੁਰੇ ਆਉਂਦਿਆਂ ਨੂੰ ਰਾਤ ਪੈ ਗਈ।
ਤੁਰੇ ਆਉਂਦੇ ਰਾਤ ਪੈ ਗਈ, ਅੱਛਾ।
ਤੁਰੇ ਆਉਂਦਿਆਂ ਨੂੰ ਰਾਤ ਪੈ ਗਈ ਤੇ ਉਹਨਾਂ ਨੇ ਆਖਿਆ ਵੀ ਆਪਦੇ ਯਾਰ ਬੇਲੀ ਦੇ ਘਰੇ ਹੀ ਰਾਤ ਕੱਟਦੇ ਸੀ, ਜਾਂ ਤਾਂ ਸਰਾਵਾਂ 'ਚ ਰਾਤ ਕੱਟਦੇ ਸੀ ਲੋਕੀ, ਧਰਮਸ਼ਾਲਾ 'ਚ ਰਾਤ ਕੱਟਦੇ ਸੀ।
ਹਾਂ।
ਜਾਂ ਉਹਨਾਂ ਨੇ ਬਈ ਤੇਲੀ ਦੇ ਘਰੇ ਜਾ ਵੜੇ।
ਹਾਂ।
ਤੇਲੀ ਨੇ ਰੋਟੀ ਪਾਣੀ ਖਵਾਇਆ ਤੇ ਪਸ਼ੂਆਂ ਵਾਲੇ ਅੰਦਰ ਮੰਜਾ ਡਾਹ ਤਾ ਉਹਨਾਂ ਦਾ।
ਅੱਛਾ।
ਉਹ ਗੱਲਾਂ ਬਾਤਾਂ ਕਰਦਿਆਂ ਨੂੰ ਉਹਨਾਂ ਨੂੰ ਬਾਰਾਂ ਵੱਜ ਗਏ ਤੇ ਚੁੱਪ ਕਰਕੇ ਪੈ ਗਏ। ਤੇ ਜਦੋਂ ਬਾਰਾਂ ਕੁ ਵਜੇ ਤੇ ਉਦੋਂ ਨਾ ਉਹ ਜਿਹੜੇ ਤੇਲੀ ਦੇ ਪਸ਼ੂ ਸੀਗੇ, ਕੱਟਾ ਤੇ ਬਲਦ ਬੁੱਢਾ।
ਅੱਛਾ।
ਉਹ ਬਲਦ ਬੋਲਦਾ ਵੀ ਭਰਾਵਾ, ਮੇਰਾ ਤਾਂ ਲੇਖਾ ਮੁੱਕ ਗਿਆ, ਤੂੰ ਨਵਾਂ ਲਿਆਂਦਾ, ਤੇਰਾ ਲੇਖਾ ਸਾਰਾ ਰਹਿੰਦਾ ਹੈਗਾ ਤੇ ਕੰਮ ਬਹੁਤ ਔਖਾ।
ਅੱਛਾ।
ਕੱਟਾ ਆਂਹਦਾ ਵੀ ਕਿਵੇਂ?
ਹਾਂ।
ਉਹ ਆਂਹਦਾ ਮੈਂ ਪਿਛਲੇ ਜਨਮ ਦੇ ਇਹਦੇ ਪੰਜ ਰੁਪਈਏ ਦੇਣੇ ਸੀਗੇ ਤੇ ਬਾਰਾਂ ਸਾਲ ਜੁੜਿਆ ਮੈਂ ਇਹਦੇ।
ਅੱਛਾ।
ਤੇ ਬਾਰਾਂ ਸਾਲਾਂ 'ਚ ਮੈਂ ਉਹ ਪੰਜਾਂ ਰੁਪਈਆਂ ਦਾ ਲੇਖਾ ਦਿੱਤਾ।
ਅੱਛਾ, ਵੀ ਅਗਲੇ ਜਨਮ ਦੇ ਵਿੱਚ ਆ ਕੇ ਵੀ।
ਹਾਂਜੀ।
ਹਾਂ।
ਪਸ਼ੂ ਦੇ ਜਨਮ ਚ ਆ ਕੇ।
ਅੱਛਾ।
ਬੰਦੇ ਦੇ ਜਨਮ ਚ ਲਏ ਸੀ ਇਹਤੋਂ ਪੈਸੇ।
ਹਾਂ।
ਤੇ ਬਲਦ ਦੇ ਜਨਮ ਚ ਆ ਕੇ ਮੈਂ ਇਹਤੋਂ ਪੈਸੇ ਮਸਾਂ ਪੂਰੇ ਹੋਏ ਆ।
ਅੱਛਾ।
ਤੇ ਉਹ ਆਂਹਦਾ ਮੈਂ ਇਹਦੇ ਵੀਹ ਦੇਣੇ ਆ, ਫਿਰ ਮੈਨੂੰ ਤਾਂ ਬਹੁਤ ਚਿਰ ਇਹਨੂੰ ਕੱਟਣਾ ਪਊਗਾ, ਜੁੜਨਾ ਪਊਗਾ ਕੋਹਲੂ ਤੇ।
ਕਾਰੀ ਟਾਈਮ ਲੱਗ ਹਾਂ।
ਉਹ ਆਂਹਦਾ ਯਾਰ ਕੋਈ ਸੁਣਦਾ ਗਿਣਦਾ ਹੋਵੇ ਨਾ, ਜਿਹੜਾ ਇਹ ਇੱਥੋਂ ਦਾ ਰਾਜਾ ਹੈਗਾ ਤੇ ਉਹਦੇ ਹਾਥੀ ਤੋਂ ਮੈਂ ਵੀਹ ਰੁਪਈਏ ਲੈਣੇ ਆ।
ਅੱਛਾ।
ਉਹ ਹਾਥੀ ਨਾਲ ਮੇਰਾ ਮੁਕਾਬਲਾ ਕਰਾ ਦੇ, ਮੈਂ ਉਹਨੂੰ ਜਿੱਤ ਲੂੰਗਾ।
ਬਲਦਾਂ ਦਾ?
ਕੱਟਾ ਦਾ।
ਕੱਟਾ, ਅੱਛਾ।
ਬਲਦ ਨੇ ਤਾਂ ਲੇਖਾ ਨਿਬੇੜ ਲਿਆ ਨਾ, ਉਹ ਤਾਂ ਆਂਹਦਾ ਮੈਂ ਤੜਕੇ ਇੱਕ ਪੇੜਾ ਲੈਣਾ ਤੇਲੀ ਤੋਂ, ਉਹ ਗੁੜ ਦੂਜਾ ਗੁੜ ਲਾ ਕੇ ਤੇ ਆਪਣੇ ਆਟਾ ਰਲਾ ਕੇ ਖਵਾਉਂਦਾ ਸੀਗਾ।
ਨਿਬੇੜ ਲਿਆ। ਹਾਂ। ਹਾਂ। ਤੇ ਆਪਣਾ ਹਿਸਾਬ ਕਿਤਾਬ ਨਿਬੜ ਜਾਣਾ।
ਹਾਂ, ਪੇੜਾ ਜੋੜਨ ਵਾਸਤੇ।
ਹਾਂ।
ਤੇ ਆਂਹਦਾ ਮੈਂ ਤਾਂ ਉਦੋਂ ਹੀ ਨਾਲ ਦੀ ਨਾਲ ਪੂਰਾ ਹੋ ਜਾਊਗਾ ਜਦੋਂ ਇਹਦਾ ਦਾਣਾ ਪਾਣੀ ਮੁੱਕ ਗਿਆ।
ਹਾਂ।
ਤੇ ਤੇਰਾ ਰਹਿ ਗਿਆ।
ਅੱਛਾ।
ਉਹ ਆਂਹਦਾ ਵੀ ਮੇਰਾ ਕੋਈ ਸੁਣਦਾ ਗੁੰਦਾ ਹੋਵੇ ਤੇ ਹਾਥੀ ਨਾਲ ਰਾਜੇ ਦੇ ਨਾਲ ਸ਼ਰਤ ਲਵਾ ਦੇ ਮੇਰੀ ਵੀਹਾਂ ਰੁਪਈਆਂ 'ਚ।
ਅੱਛਾ।
ਤੇ ਵੀਹ ਰੁਪਈਏ ਮੈਂ ਜਿੱਤ ਹੀ ਲੈਣੇ ਆ ਤੇ ਉਹ ਦੇ ਦੇ ਤੇਲੀ ਨੂੰ, ਮੇਰਾ ਲੇਖਾ ਹੁਣੀ ਨਿਬੜ ਜੂ, ਜੁੜਨਾ ਪੈਣਾ ਹੀ ਨਹੀਂਗਾ।
ਹਾਂ।
ਉਹ ਗੱਲ ਸਾਰੀ ਸੁਣੀ ਜਾਂਦੇ ਸੀਗੇ ਤੇ ਉਹ ਹੈਰਾਨ ਹੋ ਗਏ ਸਹੁਰੇ, ਉਹ ਆਪਾਂ ਤਾਂ ਪੰਜ ਪੰਜ ਹਜ਼ਾਰ ਲਿਆਈ ਬੈਠੇ ਹੈਗੇ ਤੇ ਇਹ ਪੰਜਾਂ ਪੰਜਾਂ ਰੁਪਈਆਂ ਦਾ ਲੇਖਾ ਦੇਈ ਜਾਂਦੇ ਆ।
ਹਾਂ। ਹਾਂ।
ਉਹਨਾਂ ਨੇ ਭਾਈ ਮਸਾਂ ਰਾਤ ਕੱਟੀ, ਕਾਹਦੀ ਨੀਂਦ ਆਉਣੀ ਸੀ, ਚੱਜ ਨਾਲ ਨੀਂਦ ਵੀ ਨਹੀਂ ਆਈ ਉਹਨਾਂ ਨੂੰ।
ਅੱਛਾ।
ਵੀ ਸਹੁਰੇ ਇਹ ਤਾਂ ਕਰਮ ਸਿਧਾਂਤ ਚੀਜ਼ ਹੀ ਲਹਿਦਾ ਹੈਗੀ ਆ।
ਹਾਂ।
ਉਹਨਾਂ ਨੇ ਕੀ ਹੋਇਆ ਜੀ, ਤੜਕੇ ਜਾਣਾ ਤਾਂ ਸਦਿਆਂ ਸੀਗਾ।
ਹਾਂ।
ਉਹਨਾਂ ਨੇ ਆਖਿਆ ਹੁਣ ਸਾਰਾ ਤਮਾਸ਼ਾ ਵੇਖ ਕੇ ਹੀ ਜਾਵਾਂਗੇ।
ਅੱਛਾ।
ਉਹ ਰਾਜ ਤੜਕੇ ਤੇਲੀ ਨੇ ਜਦੋਂ ਪੇੜਾ ਖਵਾਇਆ ਤੇ ਭਾਈ ਬਲਦ ਤਾਂ ਪੰਜਾਂ ਮਿੰਟਾਂ 'ਚ ਹੀ ਮਰ ਗਿਆ।
ਅੱਛਾ।
ਤੇ ਉਹ ਅਫਸੋਸ ਕਰਨ ਲੱਗ ਪਿਆ। ਉਹਦੇ ਕੋਈ ਅਫਸੋਸ ਤਾਂ ਚੱਲ ਠੀਕ ਆ, ਜੇ ਤੇਰਾ ਬਲਦ ਮਰ ਗਿਆ ਸੀ ਤਾਂ ਵਿਚਾਰਾ ਬੌਡਾ ਹੀ ਬਥੇਰਾ ਤੈਨੂੰ ਕੰਮ ਦਿੱਤਾ ਸੀਗਾ, ਬਾਰਾਂ ਸਾਲ ਹੋ ਗਏ ਸੀ ਤੈਨੂੰ ਜੋੜਦੇ ਨੂੰ।
ਹਾਂ। ਹਾਂ।
ਤੇ ਹੁਣ ਨਾ ਇੱਕ ਸਾਡੀ ਗੱਲ ਮੰਨ, ਸਾਡੇ ਕੋਲੇ ਤੂੰ ਐਂ ਨਾ ਸੰਸਾ ਕਰੀਂ ਮੇਰਾ ਬਲਦ ਮਰ ਗਿਆ ਤੇ ਮੇਰੇ ਕੱਟੇ ਨੂੰ ਫੇਰ ਮਾਰਨ ਨੂੰ ਫਿਰਦੇ ਆ ਇਹ।
ਹਾਂ। ਅੱਛਾ।
ਤੇ ਅਸੀਂ ਆਹ ਦਸ ਹਜ਼ਾਰ ਰੁਪਈਆ ਸਾਡੇ ਦੋਵਾਂ ਕੋਲੇ ਪੰਜ ਪੰਜ ਹਜ਼ਾਰ ਰੁਪਈਆ, ਤੂੰ ਸੰਸਾ ਨਾ ਕਰ, ਅਸੀਂ ਤੇਰੇ ਪੁਰਾਣੇ ਯਾਰ ਆਂ, ਅਸੀਂ ਪੈਸੇ ਦੇ ਦਾਂਗੇ ਤੈਨੂੰ।
ਹਾਂ।
ਜੇ ਤੇਰਾ ਕੱਟਾ ਮਰ ਗਿਆ ਨਾ ਤੇ ਅਸੀਂ ਕੱਟੇ ਦੇ ਵੀ ਦੇ ਦਾਂਗੇ, ਬਲਦ ਦੇ ਵੀ ਦੇ ਦਾਂਗੇ।
ਹਾਂ। ਅੱਛਾ।
ਉਹਨੂੰ ਵੀ ਯਕੀਨ ਆ ਗਿਆ। ਉਹ ਆਂਹਦਾ ਕੀ ਰਾਜ ਆ?
ਹਾਂ।
ਉਹ ਆਂਹਦੇ ਬਸ ਤੂੰ ਸਾਡੇ ਆਖੇ ਲੱਗ ਕੇ ਨਾ ਆਪਾਂ ਰਾਜੇ ਨਾਲ ਕੱਟੇ ਦੀ ਸ਼ਰਤ ਲਵਾਉਣੀ ਆ, ਪੜ੍ਹਾਉਣਾ ਆ ਵੀ ਦੀ ਕਰਾਉਣਾ ਨਾਲ ਜੋੜ
ਹਾਂ। ਅੱਛਾ। ਹਾਂ, ਮੁਕਾਬਲਾ ਕਰਾਉਣਾ ਵੀ।
ਮੁਕਾਬਲਾ ਕਰਾਉਣਾ। ਤੇ ਉਹ ਬਾਈ ਜਦੋਂ ਰਾਜੇ ਕੋਲੇ ਗਏ ਤਿੰਨੇ ਇਕੱਠੇ ਹੋ ਕੇ, ਰਾਜਾ ਆਂਹਦਾ ਕਿਵੇਂ ਆਏ ਆ? ਉਹਦੇ ਜੀ ਅਸੀਂ ਤਾਂ ਆਏ ਆਏ ਆ, ਤੇਰਾ ਸਭ ਤੋਂ ਜਿਹੜਾ ਤਗੜਾ ਹਾਥੀ ਹੈ ਨਾ ਵੱਡਾ,
ਹੂੰ। ਹਾਂ।
ਉਹ ਹਾਥੀ ਨਾਲ ਅਸੀਂ ਟੱਕਰ ਲਵਾਉਣੀ ਸਾਡੇ ਕੱਟੇ ਦੀ।
ਹਾਂ।
ਉਹ ਆ ਯਾਰ ਲੋਕਾਂ ਨੂੰ ਤਾਂ ਰਾਤ ਨੂੰ ਚੜ੍ਹਦੀ ਆ, ਪੀਂਦੀ ਪੂੰਦੇ ਹੈਗੇ ਆ, ਤੇ ਕਈ ਵਾਰੀ ਕਈਆਂ ਸ਼ਰਾਬੀਆਂ ਨੂੰ ਮੈਨੂੰ ਆਖਿਆ ਜਦੋਂ ਮੈਂ ਹਾਥੀ ਤੇ ਚੜ੍ਹਿਆ ਜਾਂਦਾ ਉਹਨਾਂ ਤੇਰੇ ਕੱਟੇ ਦਾ ਕੀ ਮੁੱਲ ਆ, ਤੇ ਅੱਜ ਤੁਸੀਂ ਦਿਨੇ ਹੀ ਆਖੀ ਜਾਂਦੇ ਆ ਵੀ ਕੱਟੇ ਦੀ ਟੱਕਰ ਲਵਾ ਦਿਓ ਹਾਥੀ ਨਾਲ।
ਹਾਂ। ਹਾਂ।
ਉਹ ਆਂਹਦੇ, ਰਾਜਾ, ਇਸ ਗੱਲ 'ਚ ਰਾਜ ਆ, ਤੂੰ ਸਾਥੋਂ ਰਾਜ ਨਾ ਪੁੱਛ, ਸਾਡਾ ਕਹਿਣਾ ਮੰਨ, ਤੂੰ ਮਗਰੋਂ ਆਪ ਹੈਰਾਨ ਹੋ ਜੂਗਾ।
ਅੱਛਾ।
ਤੇ ਉਹ ਕੀ ਹੋਇਆ, ਉਹਨਾਂ ਨੇ ਬਾਈ ਰਾਜੇ ਨੇ ਮੰਨ ਗਿਆ ਕਹਿਣਾ।
ਅੱਛਾ।
ਸੱਦ ਲਿਆ ਹਾਥੀ ਕੋਚਵਾਨ ਨੂੰ ਵੀ ਉਹ ਤਗੜਾ ਹਾਥੀ ਲਿਆ।
ਅੱਛਾ।
ਤਗੜਾ ਹਾਥੀ ਲਿਆ ਤੇ ਰਾਜੇ ਨੇ ਵੀ ਹਾਥੀ ਲਿਆਂਦਾ।
ਹਾਂ।
ਜਦੋਂ ਇੱਧਰਲੇ ਪਾਸਿਓਂ ਹਾਥੀ ਆਇਆ ਤੇ ਇੱਧਰਲੇ ਪਾਸਿਓਂ ਲਿਆਂਦਾ ਕੱਟਾ।
ਹਾਂ।
ਤੇ ਜਦੋਂ ਆਪ ਦੀ ਅੱਖਾਂ ਮਿਲੀਆਂ, ਅੱਖਾਂ ਮਿਲੀਆਂ ਤੇ ਹਾਥੀ ਨੇ ਸਿਆਣ ਲਿਆ।
ਹਾਂ। ਅੱਛਾ।
ਹਾਥੀ ਨੇ ਸਿਆਣ ਲਿਆ ਵੀ ਇਹ ਤਾਂ ਉਹ ਆ ਜਿਹਦਾ ਮੈਂ ਵੀਹ ਰੁਪਏ ਦੇਣੇ ਆ ਇਹਦੇ ਤਾਂ।
ਅੱਛਾ।
ਤੇ ਦੇਣੇ ਵਾਲੇ ਦੇ ਬਈ ਅੱਖਾਂ ਨਿਮ ਜਾਂਦੀਆਂ, ਭਾਵੇਂ ਕਿੱਡਾ ਵੀ ਸਮਝਦਾਰ ਹੋਵੇ, ਪਿਛਲਾ ਕਿਸੇ ਦਾ ਦੇਣਾ ਹੋਵੇ ਨਾ, ਤੇ ਲੈਣ ਵਾਲਾ ਭੁੱਲ ਜਾਂਦਾ ਹੈਗਾ ਤੇ ਦੇਣ ਵਾਲਾ ਨਹੀਂ ਭੁੱਲਦਾ, ਮਹਿਸੂਸ ਕਰਦਾ ਉਹਨੂੰ।
ਹਾਂ। ਹਾਂ।
ਤੇ ਹਾਥੀ ਨੇ ਤਾਂ ਵੀ ਸ਼ਰਮ ਦੇ ਮਾਰੇ ਨੇ ਪਿੱਠ ਭੁਆ ਕੇ ਤੇ ਭੱਜਣ ਲੱਗਾ ਤੇ ਉਹਨੇ ਮਗਰੋਂ ਦੋ ਖੁੱਚਾਂ 'ਚ ਮਾਰਤੀਆਂ ਟੱਕਰਾਂ ਕੱਟੇ ਨੇ।
ਹਾਂ।
ਭੱਜੇ ਜਾਂਦੇ ਤੇ ਤਿੰਨ ਚਾਰ ਢੁੱਡਾਂ ਮਾਰਤੀਆਂ ਤੇ ਮਗਰ ਥੋੜ੍ਹੀ ਜਿਹੀ ਦੂਰ ਭੱਜਿਆ ਤੇ ਹਾਥੀ ਭੱਜ ਗਿਆ।
ਹਾਂ।
ਤੇ ਲੜ ਲਾਲਾ ਹੋ ਗਈ ਲੋਕਾਂ ਨੇ ਭਾਈ, ਲੋਕ ਇਕੱਠੇ ਬਹੁਤ ਹੋਏ ਸੀ ਵੀ ਹਾਥੀ ਦਾ ਤੇ ਉਹਦਾ ਹੋਣਾ ਹੈਗਾ
ਹਾਂ।
ਮੁਕਾਬਲਾ।
ਅੱਛਾ।
ਤੇ ਰਾਜਾ ਵੀ ਹੈਰਾਨ, ਸੋ ਕਮਾਲ ਹੋ ਗਈ, ਇਹ ਤਾਂ ਵੱਡੇ ਵੱਡੇ ਹਾਥੀਆਂ ਨਾਲ ਟੱਕਰਾਂ ਲੈ ਲੈਂਦਾ ਸੀਗਾ।
ਹਾਂ।
ਤੇ ਰਾਜੇ ਨੂੰ ਆਂਹਦੇ ਵੀ ਵੀਹ ਰੁਪਏ ਫੜਾ ਇਹਨੂੰ।
ਹਾਂ।
ਤੇ ਉਹ ਬਾਈ ਕੱਟੇ ਦੇ ਕਿਰਾ ਮੱਥੇ ਤੇ ਰੱਖ ਕੇ ਤੇ ਉਹਨਾਂ ਨੇ ਬਾਈ ਤੇਲੀ ਨੂੰ ਵੀਹ ਰੁਪਏ ਦੇਤੇ।
ਅੱਛਾ।
ਤੇਲੀ ਨੂੰ ਵੀਹ ਰੁਪਏ ਦੇਤੇ ਤੇ ਉਹ ਤਾਂ ਕੱਟਾ ਮਰ ਗਿਆ।
ਅੱਛਾ।
ਕੱਟਾ ਮਰ ਗਿਆ ਤੇ ਉਹਨੂੰ ਹੀ ਡਿੱਗ ਪਿਆ ਕੱਟਾ ਰਾਜੇ ਦੇ ਸਾਹਮਣੇ।
ਅੱਛਾ।
ਰਾਜਾ ਦਾ ਵੀ ਇਹ ਕੀ ਰਾਜ ਆ?
ਹਾਂ।
ਤੇ ਤੇਲੀ ਵੀ ਹੈਰਾਨ।
ਅੱਛਾ।
ਉਹ ਆਂਹਦਾ ਏ, ਰਾਜਾ ਸਾਹਿਬ, ਅਸੀਂ ਆਏ ਆਏ ਆ ਕਰਕੇ ਤੇਰੇ ਸੇਠ ਆ ਨਾ ਜਿਹੜਾ ਵੱਡਾ, ਉਹ ਤੋਂ ਅਸੀਂ ਲੈ ਕੇ ਆਏ ਹੈਗੇ ਦੂਜਾ ਪੰਜ ਪੰਜ ਹਜ਼ਾਰ ਰੁਪਈਆ।
ਅੱਛਾ।
ਉਹ ਜਿਹੜਾ ਅਗਲੀ ਦਰਗਾਹ ਲੈਂਦਾ।
ਹੂੰ।
ਤੇ ਸਾਨੂੰ ਤਾਂ ਜਿਵੇਂ ਰੱਬ ਨੇ ਗਿਆਨ ਕਰਾਉਣਾ ਹੁੰਦਾ ਨਾ, ਐਂ ਹੋਇਆ ਸਾਡੇ ਨਾਲ ਤਾਂ ਢਾਂਚਾ। ਅਸੀਂ ਇਹਦੇ ਘਰੇ ਕੱਟ ਲਈ ਰਾਤ।
ਹਾਂ।
ਉੱਥੇ ਇਹਦਾ ਬਲਦ ਤੇ ਇਹਦਾ ਕੱਟਾ ਕਰਦੇ ਸੀ ਗੱਲਾਂ।
ਅੱਛਾ।
ਉਹ ਤੜਕੇ ਬਲਦ ਵੀ ਮਰ ਗਿਆ ਤੇ ਕੱਟਾ ਹੁਣ ਮਰ ਗਿਆ। ਸਾਰੀ ਰਾਜੇ ਨੂੰ ਹੀਰ ਸੁਣਾਤੀ ਵੀ ਇਹਨੇ ਵੀਹ ਰੁਪਈਏ ਤੇਲੀ ਦੇ ਦੇਣੇ ਸੀਗੇ ਤੇ ਕੱਟੇ ਨੇ ਹਾਥੀ ਤੋਂ ਲੈਣੇ ਸੀਗੇ ਤੇ ਉਹਨੂੰ ਉਹ ਰੁਪਈਏ ਲੈ ਲਏ ਆ।
ਹਾਂ। ਅੱਛਾ।
ਤੇ ਲੇਖਾ ਹੋ ਗਿਆ ਕੱਟੇ ਦਾ ਪੂਰਾ।
ਹਾਂ।
ਤੇ ਇਹ ਪਿਆਰੋ ਲੇਖਾ ਦੇਣਾ ਹੀ ਪੈਂਦਾ ਹੈਗਾ।
ਹਾਂ।
ਜਿਹੜੇ ਹੱਕ ਹਲਾਲ ਦੀ ਕਮਾਈ ਹੁੰਦੀ ਆ, ਹੱਕ ਹਲਾਲ ਦੀ ਹੁੰਦੀ ਆ।
ਹਾਂ।